ਪੰਜਾਬ ਦੇ ਵਿੱਚ ਗੈਂਗਸਟਰਵਾਦ ਦੇ ਲਈ ਕੋਈ ਥਾਂ ਨਹੀਂ ਹੈ। ਸੀਐਮ ਦੇ ਵੱਲੋਂ ਇਹ ਟਵੀਟ ਕਰਕੇ ਸਿੱਧੇ ਤੌਰ ਤੇ ਗੈਂਗਸਟਰਸ ਨੂੰ ਇਹ ਚੇਤਾਵਨੀ ਜਾਂ ਵਾਰਨਿੰਗ ਤੁਸੀਂ ਕਹਿ ਸਕਦੇ ਹੋ ਜੋ ਦਿੱਤੀ ਗਈ ਹੈ। ਸੀਐਮ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ ਜੋ ਕਾਨੂੰਨ ਹੱਥ ਦੇ ਵਿੱਚ ਲਵੇਗਾ, ਉਸ ਨੂੰ ਸਰਪ੍ਰਸਤੀ ਨਹੀਂ ਮਿਲੇਗੀ। ਇਹ ਗੱਲ ਹੁਣ ਗੈਂਗਸਟਰ ਯਾਦ ਰੱਖਣ। ਸਰਪ੍ਰਸਤੀ ਦੀ ਥਾਂ ਹੁਣ ਸਿੱਧੀ ਕਾਰਵਾਈ ਹੋਵੇਗੀ। mohali police ਨੇ 48 ਘੰਟੇ ਦੇ ਵਿੱਚ ਹੀ ਕਾਬੂ ਕੀਤੇ ਨੇ ਬਾਊਂਸਰ ਦੇ ਕਾਤਲ ਔਰ ਬਾਊਂਸਰ ਦਾ ਕਤਲ ਕਰਨ ਵਾਲੇ ਗੈਂਗਸਟਰਾਂ ਦਾ ਐਨਕਾਊਂਟਰ ਹੋਇਆ। ਇੱਕ ਦੇ ਲੱਤ ਦੇ ਵਿੱਚ ਜਾਣਕਾਰੀ ਹੈ ਗੋਲੀ ਵੱਜੀ ਹੈ, ਇੱਕ ਦੇ ਲੱਕ ਦੇ ਵਿੱਚ ਗੋਲੀ ਵੱਜੀ ਹੈ ਔਰ ਉਸ ਤੋਂ ਬਾਅਦ ਇਹ ਦੋਵੇਂ ਗੈਂਗਸਟਰ ਕਾਬੂ ਕਰ ਲਏ ਗਏ। ਜਿਹੜੇ ਹਥਿਆਰ ਉੱਥੇ ਬਰਾਮਦ ਕੀਤੇ ਗਏ ਨੇ, ਉਸ ਦੀਆਂ ਵੀ ਤਸਵੀਰਾਂ ਤੁਹਾਡੇ ਸਾਹਮਣੇ ਨੇ। ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਗੈਂਗਸਟਰਾਂ ਨੂੰ ਜਾਂ ਅਜਿਹੇ ਅਨਸਰਾਂ ਨੂੰ ਚੇਤਾਵਨੀ ਦੇ ਚੁੱਕੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕਲੀਅਰ ਕੱਟ ਕਿਹਾ ਸੀ ਕਿ ਜੇਕਰ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਤਾਂ ਇੱਕ ਚੌਂਕ ਤੋਂ ਵਾਰਦਾਤ ਨੂੰ ਅੰਜਾਮ ਦੇ ਕੇ ਦੂਜੇ ਚੌਂਕ ਤੇ ਪਹੁੰਚੇਗਾ ਜਾਂ ਨਹੀਂ, ਇਹ ਗਰੰਟੀ ਨਹੀਂ ਹੈ। ਤੇ ਰਿਐਕਸ਼ਨ ਤਾਂ ਨਜ਼ਰ ਆਇਆ, ਪਰ ਇਸ ਸਭ ਦੇ ਵਿਚਾਲੇ ਮੁੱਖ ਮੰਤਰੀ ਦੇ ਵੱਲੋਂ ਜਿਸ ਤਰੀਕੇ ਨਾਲ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਗੈਂਗਸਟਰਾਂ ਦੇ ਉੱਤੇ ਇਸ ਦਾ ਅਸਰ ਹੋਏਗਾ, ਇਸ ਦਾ ਇੱਕ ਸਿੱਧੇ ਤੌਰ ਤੇ ਮਤਲਬ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਿਹੜੇ ਪੁਲਿਸ ਦੇ ਐਕਸ਼ਨ ਦੇ ਉੱਤੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਗੈਂਗਸਟਰਾਂ ਦੇ ਖਿਲਾਫ ਐਕਸ਼ਨ ਸਖਤ ਹੋ ਰਿਹਾ ਹੈ ਤੇ ਹੋਰ ਹੋਵੇਗਾ।
ਅਧਿਕਾਰੀ ਸਰਚ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਪੂਰਾ ਏਰੀਆ ਬਿਲਕੁਲ ਖਾਲੀ ਹੈ ਔਰ ਗੁਰਜੋਤ, ਇਸ ਏਰੀਆ 'ਚ ਹਾਲਾਂਕਿ ਜ਼ਿਆਦਾ ਆਵਾਜਾਈ ਨਹੀਂ ਹੈ, ਇਸ ਕਰਕੇ ਪੁਲਿਸ ਸਾਰਾ ਸਰਚ ਕਰਦੀ ਨਜ਼ਰ ਆ ਰਹੀ ਹੈ। ਔਰ ਇਹਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਹੈ, ਕਿਉਂਕਿ 2 ਦਿਨ ਪਹਿਲਾਂ ਦਿਨ ਦਿਹਾੜੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਗੁਰਜੋਤ, ਔਰ ਬੜੀ ਹੀ ਬੇਰਹਿਮੀ ਦੇ ਨਾਲ ਸਰ ਤੇ ਗੋਲੀਆਂ ਮਾਰ ਕੇ ਉੱਥੋਂ ਫਰਾਰ ਹੋ ਗਏ ਸੀ। ਇਹ ਉਹੀ ਹਮਲਾਵਰ ਨੇ, ਦੋਵੇਂ ਹਮਲਾਵਰ ਨੇ ਔਰ ਮੋਹਾਲੀ ਜ਼ਿਲ੍ਹੇ ਦੇ ਲੋਕਲ ਦੱਸੇ ਜਾ ਰਹੇ ਨੇ ਕਿ ਲੋਕਲ ਨੇ। ਮੋਹਾਲੀ ਦੀ ਸਪੈਸ਼ਲ ਸੈੱਲ ਨੂੰ ਇੱਕ ਟਿਪ ਆਫ ਸੀ ਕਿ ਇਸ ਏਰੀਆ ਦੇ ਵਿੱਚ ਲੁਕੇ ਹੋਏ ਨੇ। ਜਦ ਇੱਥੇ ਉਹਨਾਂ ਦੇ ਕੋਲ ਸਰੈਂਡਰ ਕਰਨ ਦੀ ਗੱਲ ਕੀਤੀ ਤੇ ਸਰੈਂਡਰ ਕਰਨ ਦੇ ਇਲਾਵਾ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਹਾਲਾਂਕਿ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਇਹੀ ਪਿਸਟਲ ਹੈ ਜਿੱਥੇ ਪਈ ਹੋਈ ਹੈ, ਇਸੇ ਪਿਸਟਲ ਤੇ ਹੀ ਉਹਨਾਂ ਨੇ ਵਾਰ ਕੀਤਾ ਹੋਣਾ। ਹਾਲਾਂਕਿ ਪੁਲਿਸ ਹੁਣ ਜਿਹੜਾ ਉਹ ਕਰਦੀ ਨਜ਼ਰ ਆ ਰਹੀ ਹੈ, ਪੂਰਾ ਜਿਹੜੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਈ ਚੀਜ਼ਾਂ ਨੂੰ ਲੈ ਕੇ ਇੱਕ ਹੋਰ ਪਿਸਟਲ ਉੱਥੇ ਪਿਆ, ਦੋ ਪਿਸਟਲ ਜਿਹੜੇ ਰਿਕਵਰ ਕੀਤੇ ਗਏ ਨੇ, ਇੱਕ ਹੋਰ ਪਿਸਟਲ ਰਿਕਵਰ ਕੀਤੇ ਗਏ ਨੇ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਕਿ ਪੂਰਾ ਏਰੀਆ ਜਿਹੜਾ ਉਹ ਸਰਚ ਕੀਤਾ ਜਾਵੇ। ਥੋੜੀ ਜੀ ਸਰ ਇਨਫੋਰਮੇਸ਼ਨ ਗੁਰਸ਼ੇਰ ਜੀ, ਇਹ ਜਿਹੜੇ ਐਕਿਊਜ਼ ਫੜੇ ਨੇ, ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਹੁਣ ਤੱਕ ਦੀ ਸਾਹਮਣੇ ਆਈ?
ਬੜਾ ਪ੍ਰੀਲਿਮਿਨਰੀ ਆ ਆਪਣਾ ਮਨੋਜ ਜੀ, ਤੁਸੀਂ ਥੋੜਾ ਵੇਟ ਕਰ ਲਓ, ਬਸ ਬੌਸ ਆ ਰਹੇ, ਫਿਰ ਤੁਹਾਨੂੰ ਬਰੀਫ ਕਰਦੇ ਸਾਰਾ।
ਥੋੜਾ ਜਿਹਾ ਸਰ ਇਨਫੋਰਮੇਸ਼ਨ ਕੀ ਸੀ, ਕਿਸ ਤਰ੍ਹਾਂ ਇਹ ਪੂਰਾ ਹੋਇਆ, ਥੋੜਾ ਜਿਹਾ ਸਪੈਸ਼ਲ ਸੈੱਲ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ, ਉਹ ਥੋੜਾ ਜਾਣਨਾ।
ਅਸੀਂ ਜਦੋਂ ਦੀ ਵਾਰਦਾਤ ਹੋਈ ਆ, ਅਸੀਂ ਉਦੋਂ ਦੇ ਹੀ ਲੱਗੇ ਆ, ਅਸੀਂ ਆਊਟ ਦਾ ਫੀਲਡ ਹੀ ਆ ਉਦੋਂ ਦੇ, ਤੇ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ, ਉੱਤੇ ਅਸੀਂ ਵਰਕ ਕਰ ਰਹੇ ਸੀਗੇ।
ਜੀ। ਠੀਕ ਹੈ।
ਉਹ ਟੈਕਨੀਕਲ ਵੀ ਸੀ ਤੇ ਹਿਊਮਨ ਵੀ ਸੀਗੀ।
ਠੀਕ ਹੈ।
ਤੇ ਉਹ ਡਿਵੈਲਪ ਕਰਦਿਆਂ ਸਾਨੂੰ ਇਹ ਪਤਾ ਲੱਗਾ ਕਿ ਇਸ ਏਰੀਆ ਦੇ ਵਿੱਚ ਜਿਹੜੇ ਬੰਦੇ ਨੇ, ਔਰ ਉੱਤੇ ਸਵਿਫਟਲੀ ਐਕਟ ਕਰਦੇ ਹੋਏ ਸਪੈਸ਼ਲ ਸੈੱਲ ਮੋਹਾਲੀ ਟੀਮ ਨੇ ਜਿਹੜਾ ਇਹ ਐਨਕਾਊਂਟਰ ਦੇ ਵਿੱਚ ਦੋਵੇਂ ਬੰਦੇ ਜਿਹੜੇ ਗ੍ਰਿਫਤਾਰ ਕੀਤੇ।
ਓਕੇ। ਤੇ ਸਰ, ਇਹਨਾਂ ਨੇ ਗੋਲੀਆਂ ਮਾਰੀ ਸੀ ਪੁਲਿਸ ਤੇ, ਪਹਿਲਾਂ ਫਾਇਰ ਕੀਤਾ ਸੀ ਇਹਨਾਂ ਨੇ?
ਇਹਨਾਂ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਔਰ ਇਹਨਾਂ ਨੇ ਜਿਹੜਾ ਆਪਣੇ ਬਚਾਅ ਦੇ ਵਿੱਚ ਜਾਂ ਪੁਲਿਸ ਦੀ ਅਰੈਸਟ ਤੋਂ ਅਵੇਡ ਕਰਨ ਲਈ ਇਹਨਾਂ ਨੇ ਫਾਇਰਿੰਗ ਕੀਤੀ ਹੈ।
ਜੀ।
ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੇ ਦੋਵਾਂ ਦੇ ਜਿਹੜੇ ਤਿੰਨ ਤਿੰਨ ਗੋਲੀਆਂ ਦੋਵਾਂ ਦੇ ਲੱਗੀਆਂ।
ਤਿੰਨ ਤਿੰਨ ਗੋਲੀਆਂ।
ਹਾਂ, ਇਹਨਾਂ ਦੇ ਲੈਗਸ ਦੇ ਔਰ ਐਬਡੋਮਨ ਏਰੀਆ 'ਚ ਲੱਗੀਆਂ।
ਕਿੱਥੇ ਕਿੱਥੇ ਗੋਲੀਆਂ ਵੱਜੀਆਂ ਸਰ ਇਹਨਾਂ ਦੇ? ਰੋਮਨ ਏਰੀਆ 'ਚ।
ਹਾਂ, ਇਮੀਡੀਏਟਲੀ ਹਸਪੀਟਲ ਸ਼ਿਫਟ ਕਰਾਇਆ।
ਇਹਨਾਂ ਨੂੰ ਹਸਪੀਟਲ ਹੁਣ ਐਡਮਿਟ ਕਰਾਇਆ? ਸਰ, ਕਿੰਨੀ ਕਿੰਨੀ ਏਜ ਦੇ ਜਿਹੜੇ ਦੱਸੇ ਜਾ ਰਹੇ ਨੇ?
ਹਜੇ ਕੁਛ ਤੁਹਾਨੂੰ ਇਹ ਬੜੀ ਪ੍ਰੀਲਿਮਿਨਰੀ ਕੋਈ ਇਨਫੋਰਮੇਸ਼ਨ ਤੁਹਾਨੂੰ ਇਹਦੀ ਕੋਈ ਸ਼ੇਅਰ ਨਹੀਂ ਕਰ ਸਕਦੇ। ਜਿਹੜੇ ਸੀਨੀਅਰ ਅਫਸਰ ਹੈ ਉੱਥੇ ਹਸਪੀਟਲ ਪੁੱਛਗਿੱਛ ਲਈ ਵੀ ਟੀਮ ਜਾ ਰੱਖੀ ਹੈ ਔਰ ਥੋੜ੍ਹੀ ਦੇਰ ਦੇ ਵਿੱਚ ਜਿਹੜੇ ਆ ਐਸਐਸਪੀ ਸਾਹਿਬ, ਐਸਪੀਡੀ ਮੈਮ ਇੱਥੇ ਆ ਕੇ ਤੁਹਾਨੂੰ।
ਦੂਸਰੇ ਸਰ, ਕਿਉਂਕਿ ਇਹ ਪੂਰਾ ਏਰੀਆ ਖਾਲੀ ਏਰੀਆ ਹੈ, ਜ਼ਿਆਦਾ ਆਵਾਜਾਈ ਇੱਥੇ ਨਹੀਂ ਹੈ, ਇਸੀ ਏਰੀਆ 'ਚ ਲੁਕੇ ਹੋਏ ਸੀਗੇ, ਪੂਰਾ ਟਾਰਗੇਟ ਕੀਤਾ ਸੀ ਇਹਨਾਂ ਨੇ?
ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀ ਕਿ ਇਸ ਏਰੀਆ ਦੇ ਵਿੱਚ ਫਿਗਰ ਆਊਟ ਹੋ ਸਕਦੇ ਆ ਔਰ ਇੱਥੇ ਜਦੋਂ ਅਸੀਂ ਆਏ ਆ ਤੇ ਮੋਟਰਸਾਈਕਲ ਲੱਗਾ ਸੀ ਔਰ ਸਾਈਡ ਤੇ ਇੱਥੇ ਬੈਠੇ ਹੋਏ ਸੀਗੇ ਤੇ ਜਦੋਂ ਅਸੀਂ ਅੱਗੋਂ ਗੱਡੀ ਘੁਮਾ ਕੇ ਲਿਆਂਦੀ ਤੇ ਮੋਟਰਸਾਈਕਲ ਸਟਾਰਟ ਕਰਕੇ ਇਹ ਜਾਣ ਲੱਗੇ ਤੇ ਗੱਡੀ ਨਾਲ ਜਦੋਂ ਅੜੇ ਉਦੋਂ ਇਹਨਾਂ ਨੇ ਫਾਇਰਿੰਗ।
ਓਕੇ, ਤੇ ਭੱਜਣ ਲੱਗ।
ਤਾਂ ਜਿੱਥੇ ਪੂਰਾ ਘਟਨਾਕ੍ਰਮ ਵਾਪਰਿਆ, ਜਿੱਥੇ ਐਨਕਾਊਂਟਰ ਹੋਇਆ ਮੁੱਲਾਂਪੁਰ ਦੇ ਵਿੱਚ, ਉੱਥੇ ਸਾਡੇ ਸਹਿਯੋਗੀ ਮਨੋਜ ਰਾਠੀ ਨੇ ਵੀ ਪਹੁੰਚ ਕੇ ਪੂਰੀ ਇਨਫੋਰਮੇਸ਼ਨ ਲਈ ਹੈ ਕਿ ਕਿਸ ਤਰੀਕੇ ਨਾਲ ਉੱਥੇ ਜਿਹੜੇ ਪਹੁੰਚ ਗਏ ਸੀ ਗੈਂਗਸਟਰ, ਜਿਨ੍ਹਾਂ ਦੇ ਪਿੱਛੇ ਪੁਲਿਸ ਪਹੁੰਚੀ, ਉੱਥੇ ਜਾ ਕੇ ਪੁਲਿਸ ਦੇ ਨਾਲ ਮੁਕਾਬਲਾ ਹੁੰਦਾ ਹੈ ਤੇ ਫਿਰ ਜਿਹੜੇ ਦੋਵੇਂ ਗੈਂਗਸਟਰਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਐਨਕਾਊਂਟਰ ਹੋਇਆ, ਐਨਕਾਊਂਟਰ ਦੇ ਵਿੱਚ ਜ਼ਖਮੀ ਹੋਏ ਨੇ ਦੋਵੇਂ ਗੈਂਗਸਟਰ ਔਰ ਇਹਨਾਂ ਦੇ ਉੱਤੇ ਇਲਜ਼ਾਮ ਨੇ ਕਿ ਇਹਨਾਂ ਨੇ ਮਨੀਸ਼ ਬਾਊਂਸਰ ਦਾ ਕਤਲ ਕੀਤਾ ਸੀ। ਇਹ ਕਰੀਬ ਇੱਕ ਦਿਨ ਪਹਿਲਾਂ ਹੀ ਇਹ ਖਬਰ ਸਾਹਮਣੇ ਆਈ ਸੀ ਤੇ ਪੁਲਿਸ ਦਾਅਵਾ ਕਰ ਰਹੀ ਹੈ ਕਿ ਅਸੀਂ ਉਸ ਪੂਰੇ ਕਤਲ ਕੇਸ ਦੀ ਗੁੱਥੀ ਨੂੰ 48 ਘੰਟਿਆਂ ਦੇ ਵਿੱਚ ਸੁਲਝਾਉਣ ਦਾ ਦਾਅਵਾ ਕੀਤਾ ਹੈ ਔਰ 48 ਘੰਟਿਆਂ ਦੇ ਵਿੱਚ ਇਹ ਪੂਰੇ ਮਾਮਲੇ ਨੂੰ ਸੁਲਝਾ ਲਿਆ, ਇਹ ਦਾਅਵਾ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਵਿਜੇਪਾਲ ਬਰਾੜ ਫੋਨ ਲਾਈਨ ਤੇ ਸਾਡੇ ਨਾਲ ਨੇ। ਵਿਜੇ, ਕੀ ਕੋਈ ਜਾਣਕਾਰੀ? ਇੱਕ ਪਾਸੇ ਤਾਂ ਐਕਸ਼ਨ, ਦੂਜੇ ਪਾਸੇ ਹੈ ਮੁੱਖ ਮੰਤਰੀ ਦੀ ਚੇਤਾਵਨੀ।
ਦੇਖੋ ਗੌਰਵ, ਐਕਸ਼ਨ ਦੀ ਤੇ ਜੋ ਵੀ ਅਪਡੇਟ ਹੈ, ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਸ ਮਸਲੇ ਨੂੰ ਸੁਲਝਾਇਆ, ਕਿਉਂਕਿ ਕੱਲ ਦਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ ਜਿਸ ਵੇਲੇ ਬਾਊਂਸਰ ਨੂੰ ਗੋਲੀਆਂ ਮਾਰੀਆਂ ਗਈਆਂ ਹੈਗੀ ਤੇ ਗੈਂਗ ਵਾਰ ਹੈ, ਕਿਉਂਕਿ ਇੱਕ ਧਿਰ ਨੇ ਕੱਲ ਪੋਸਟ ਪਾ ਕੇ ਇਸ ਦੀ ਜ਼ਿੰਮੇਵਾਰੀ ਵੀ ਲਈ। ਪਰ ਆਬਵੀਅਸਲੀ ਪੁਲਿਸ ਦੇ ਲਈ ਇੱਕ ਚੁਣੌਤੀ ਹੁੰਦੀ ਹੈ, ਸਰਕਾਰ ਦੇ ਲਈ ਇੱਕ ਚੈਲੰਜ ਹੁੰਦਾ ਹੈ ਕਿ ਐਡੀ ਵੱਡੀ ਵਾਰਦਾਤ ਹੋ ਗਈ, ਉਹ ਵੀ ਖਾਸ ਕਰਕੇ ਜਦੋਂ ਚੋਣਾਂ ਦਾ ਮਾਹੌਲ ਹੋਵੇ, ਜਦੋਂ ਇਹ ਮੰਨਿਆ ਜਾਂਦਾ ਹੈ ਗੌਰਵ ਆਮ ਕਿ ਸੁਰੱਖਿਆ ਬੜੀ ਸਖਤ ਹੈ ਔਰ ਹਰ ਕਿਸੇ ਸ਼ੱਕੀ ਵਿਅਕਤੀ ਤੇ ਨਜ਼ਰ ਰੱਖੀ ਜਾ ਰਹੀ ਹੈ। ਤਾਂ ਸੀਐਮ ਨੇ ਜਿਹੜੀ ਅੱਜ ਪੁਲਿਸ ਦੀ ਕਾਰਵਾਈ ਹੋਈ ਹੈ, ਉਸੇ ਤੇ ਸੀਐਮ ਨੇ ਉਹ ਗੱਲ ਮੁੜ ਦੁਹਰਾਈ ਹੈ। ਪਹਿਲਾਂ ਵੀ ਮੁੱਖ ਮੰਤਰੀ ਇਹ ਗੱਲ ਕਈ ਵਾਰ ਕਹਿ ਚੁੱਕੇ ਨੇ, ਪਰ ਅੱਜ ਉਹਨਾਂ ਨੇ ਇਹ ਗੱਲ ਮੁੜ ਦੁਹਰਾਈ ਹੈ ਕਿ ਸਾਡੀ ਸਰਕਾਰ ਦੇ ਵਿੱਚ ਜੇ ਕੋਈ ਵੀ ਇਸ ਤਰੀਕੇ ਨਾਲ ਕਿਸੇ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ ਔਰ ਉਸ ਵੇਲੇ ਮੰਨ ਲਓ ਪੁਲਿਸ ਨਹੀਂ ਹੁੰਦੀ, ਤਾਂ ਪੁਲਿਸ ਉਸ ਨੂੰ ਇੱਕ ਤੇ ਵਿਦਇਨ ਟਾਈਮ ਬਾਉਂਡ ਉਸ ਨੂੰ ਕਰੈਕ ਕਰੇਗੀ, ਉਸ ਨੂੰ ਸੁਲਝਾਏਗੀ ਔਰ ਨਾਲ ਦੀ ਨਾਲ ਪੁਲਿਸ ਉਸ ਤੇ ਸਖਤ ਐਕਸ਼ਨ ਲੈਣ ਤੋਂ ਵੀ ਗੁਰੇਜ਼ ਨਹੀਂ ਕਰੇਗੀ। ਸਖਤ ਐਕਸ਼ਨ ਲੈਣ ਦਾ ਮਤਲਬ ਹੈ ਗੌਰਵ ਕਿ ਪੁਲਿਸ ਸਿੱਧੀ ਗੋਲੀ ਚਲਾਉਂਦੀ ਹੈ। ਸਿੱਧੀ ਗੋਲੀ ਆਪਾਂ ਪਿਛਲੇ ਵਾਰ ਵੀ ਦੇਖਿਆ, ਬਹੁਤ ਸਾਰੇ ਐਸੇ ਐਨਕਾਊਂਟਰਸ ਹੋਏ ਆ ਜਿੱਥੇ ਡਾਇਰੈਕਟ ਪੁਲਿਸ ਨੇ ਜਿਹੜਾ ਹੈ ਰਿਟੈਲੀਏਟ ਕੀਤਾ, ਉੱਥੇ ਗੋਲੀਬਾਰੀ ਹੋਈ ਹੈ। ਚਲੋ ਕਈਆਂ ਦੇ ਵਿੱਚ ਗੈਂਗਸਟਰ ਮਾਰੇ ਗਏ, ਕਈਆਂ ਦੇ ਵਿੱਚ ਉਹਨਾਂ ਨੂੰ ਕੋਸ਼ਿਸ਼ ਤੇ ਹੀ ਹੁੰਦੀ ਹੈ ਕਿ ਜ਼ਿੰਦਾ ਫੜ ਲਿਆ ਜਾਵੇ। ਸੋ ਇਸ ਕੇਸ ਦੇ ਵਿੱਚ ਵੀ ਇਹੀ ਹੋਇਆ। ਔਰ ਮੁੱਖ ਮੰਤਰੀ ਨੇ ਪਾਰਟਿਕੂਲਰਲੀ ਜਿਹੜਾ ਟਵੀਟ ਕੀਤਾ ਗੌਰਵ, ਉਸ ਦੇ ਵਿੱਚ ਉਹਨਾਂ ਨੇ ਇੱਕ ਲਫ਼ਜ਼ ਲਿਖਿਆ ਹੈ ਕੋਟ ਅਨਕੋਟ ਕਰਕੇ ਕਿ ਸਾਡੀ ਸਰਕਾਰ 'ਚ ਕਿਸੇ ਨੂੰ ਇਸ ਦੀ ਸਰਪ੍ਰਸਤੀ ਨਹੀਂ ਹੈ।
ਕਿਸੇ ਵੀ ਐਸੇ ਗਲਤ ਅਨਸਰ ਨੂੰ।
ਜੀ ਜੀ
ਤਾਂ ਉਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਮੁੱਖ ਮੰਤਰੀ ਨਾਲੇ ਤੇ ਉਹਨਾਂ ਨੇ ਆਪਣੀ ਸਰਕਾਰ ਦੀ ਅਚੀਵਮੈਂਟ ਦੱਸੀ, ਆਪਣੀ ਪੁਲਿਸ ਦੀ ਅਚੀਵਮੈਂਟ ਦੱਸੀ, ਔਰ ਨਾਲੇ ਉਹ ਵਿਰੋਧੀਆਂ ਤੇ ਕਿਤੇ ਨਾ ਕਿਤੇ ਨਿਸ਼ਾਨਾ ਵੀ ਲਾ ਗਏ ਕਿ ਪਿਛਲੇ ਸਮਿਆਂ ਦੇ ਵਿੱਚ ਮੁੱਖ ਮੰਤਰੀ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਆ ਕਿ ਪਿਛਲੇ ਸਮਿਆਂ ਦੇ ਵਿੱਚ ਇਹੋ ਜਿਹੇ ਜਿਹੜੇ ਅਨਸਰਾਂ ਨੂੰ ਸਿਆਸੀ ਸਰਪ੍ਰਸਤੀਆਂ ਰਹੀਆਂ, ਤਾਂ ਇਸ ਕਰਕੇ ਇਹ ਚੀਜ਼ ਵਧੀ ਫੁੱਲੀ ਹੈ। ਪਰ ਉਹਨਾਂ ਕਿਹਾ ਕਿ ਸਾਡੀ ਸਰਕਾਰ ਦੇ ਵਿੱਚ ਕਿਸੇ ਨੂੰ ਕੋਈ ਸਰਪ੍ਰਸਤੀ ਨਹੀਂ ਹੋਊਗੀ, ਸਿੱਧਾ ਐਕਸ਼ਨ ਲਿਆ ਜਾਊਗਾ।
ਠੀਕ ਹੈ। ਚਲੋ ਸ਼ੁਕਰੀਆ ਵਿਜੇਪਾਲ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਲਾਜ਼ਮੀ ਤੌਰ ਤੇ ਮੁੱਖ ਮੰਤਰੀ ਦਾ ਟਵੀਟ ਤਾਂ ਉਸ ਵਾਲੇ ਪਾਸੇ ਇਸ਼ਾਰਾ ਕਰ ਰਿਹਾ ਜਿਸ ਦਾ ਜ਼ਿਕਰ ਵਿਜੇ ਕਰ ਰਹੇ ਨੇ, ਪਰ ਹੁਣ ਸਵਾਲ ਹੀ ਹੈ ਕਿ ਗੈਂਗਸਟਰਵਾਦ ਜੜ ਤੋਂ ਕਿਵੇਂ ਖਤਮ ਹੋਵੇ ਪੰਜਾਬ ਦੇ ਵਿੱਚੋਂ, ਔਰ ਜਿਹੜਾ ਇੱਕ ਕਲਚਰ ਤੁਰ ਪਿਆ ਗੋਲੀ ਮਾਰ ਕੇ ਕਤਲ ਕਰਨ ਵਾਲਾ, ਕਿ ਵਾਕਈ ਹੀ ਇਸ ਤਰੀਕੇ ਨਾਲ, ਕਿਉਂਕਿ ਬਾਉਂਸਰ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਏਗੀ ਜਾਂ ਕਿਉਂ ਟਾਰਗੇਟ ਕਰ ਲਿਆ ਗਿਆ, ਇਹ ਪੂਰਾ ਜਾਂਚ ਦਾ ਵਿਸ਼ਾ ਹੈਗਾ ਹੈ। ਪਰ ਜਿਵੇਂ ਪਿੰਡ ਚੰਦੋ ਦੇ ਵਿੱਚ ਕਤਲ ਹੋਇਆ ਸੀ ਔਰ ਤਿਊੜ ਦਾ ਮੁੰਡਾ ਦੱਸਿਆ ਜਾਂਦਾ, ਪਿੰਡ ਤਿਊੜ ਦਾ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਸਿਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸੀ, ਯਾਨੀ ਬਚਣ ਦਾ ਤਾਂ ਕੋਈ ਚਾਂਸ ਹੀ ਨਹੀਂ ਹੁੰਦਾ ਜਦੋਂ ਸਿਰ ਦੇ ਵਿੱਚ ਕਿਸੇ ਨੂੰ ਗੋਲੀ ਮਾਰ ਕੇ ਟਾਰਗੇਟ ਕੀਤਾ ਜਾਵੇ, ਤੇ ਉਸ ਨੌਜਵਾਨ ਦੀ ਮੌਤ ਹੋਈ। ਖੈਰ ਵਿਵਾਦ ਕਿਸੇ ਨਾਲ ਕੁਝ ਵੀ ਹੋ ਸਕਦਾ ਹੈ, ਪਰ ਉਸ ਦਾ ਮਤਲਬ ਇਹ ਨਹੀਂ ਹੋ ਸਕਦਾ ਕਿਸੇ ਵੀ ਪੁਆਇੰਟ ਦੇ ਉੱਤੇ ਜਾ ਕੇ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈ ਲਵੇ। ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ, ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ ਔਰ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵੀ ਉਹ ਮੋਹਾਲੀ ਦੇ ਇਲਾਕੇ ਦੇ ਵਿੱਚ ਹੀ ਘੁੰਮਦੇ ਹੋਏ ਪੁਲਿਸ ਨੂੰ ਇਤਲਾਹ ਪੁਲਿਸ ਦੇ ਕੋਲ ਪਹੁੰਚੀ ਸੀ। ਫਿਰ ਜਿਵੇਂ ਪੁਲਿਸ ਦੀ ਪੂਰੀ ਪਲੈਨਿੰਗ ਹੁੰਦੀ ਹੈ, ਪੁਲਿਸ ਨੇ ਘੇਰਿਆ ਤੇ ਜਿਹੜੇ ਇਹ ਮੁਲਜ਼ਮ ਨੇ ਇਹਨਾਂ ਨੂੰ ਘੇਰਾ ਪਾਇਆ ਗਿਆ, ਗੋਲੀਆਂ ਚੱਲੀਆਂ ਉੱਥੇ ਤੇ ਆਖਿਰ ਐਨਕਾਊਂਟਰ ਤੋਂ ਬਾਅਦ ਇਹ ਕਾਬੂ ਕਰ ਲਏ ਗਏ ਨੇ। ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਵੀ ਕੁਝ ਬਿਆਨ ਆ ਰਹੇ ਨੇ ਇਸ ਪੂਰੇ ਮਾਮਲੇ ਦੇ ਵਿੱਚ, ਉਹ ਵੀ ਤੁਹਾਨੂੰ ਸੁਣਵਾਉਂਦੇ।
ਪੁਲਿਸ ਕਿਸ ਐਂਗਲ ਦੇ ਨਾਲ ਕੰਮ ਕਰ ਰਹੀ ਸੀ? ਹਾਲਾਂਕਿ ਵੱਡੀ ਉਪਲਬਧੀ ਸਪੈਸ਼ਲ ਸੈੱਲ ਦੀ।
ਨਹੀਂ, ਇਹ ਚ ਡੈਫੀਨੇਟਲੀ ਜੀ ਅਸੀਂ ਵਿਦਇਨ 48 ਆਵਰਸ ਜਿਹੜਾ ਹੈਗਾ ਇਹ ਮੈਟਰ ਜਿਹੜਾ ਹੈਗਾ ਟਰੇਸ ਵੀ ਕਰ ਲਿਆ ਤੇ ਜਿਹੜੇ ਇਹ ਚ ਇਨਵੋਲਵਡ ਸੀਗੇ ਬੰਦੇ ਉਹ ਫੜ ਵੀ ਲਿੱਤੇ ਆ। ਤੇ ਇਹ ਚ ਅਸੀਂ ਸਾਰੇ ਐਂਗਲ ਹੀ ਟਰੇਸ ਕਰ ਰਹੇ ਸੀਗੇ, ਪਰ ਜਦੋਂ ਸੋਸ਼ਲ ਮੀਡੀਆ ਤੇ ਪੋਸਟ ਪਈ ਤਾਂ ਸਾਡਾ ਸਪੈਸ਼ਲ ਫੋਕਸ ਜਿਹੜਾ ਸੀਗਾ ਇਹ ਜਿਹੜਾ ਗੈਂਗਸਟਰ ਵਾਲਾ ਐਂਗਲ ਸੀਗਾ ਉਸ ਤੇ ਹੋ ਗਿਆ ਸੀਗਾ ਤੇ ਉਸ ਤੇ ਹੈਲਪ ਦੇ ਨਾਲ ਅਸੀਂ ਇੱਕ ਛੇਤੀ ਇਹਨੂੰ ਟਰੇਸ ਵੀ ਕਰ ਪਾਏ।
ਠੀਕ ਹੈ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਆਈ ਕਿ ਕੋਈ ਪੂਰੀ ਰੈਕੀ ਜਾਂ ਪੂਰਾ ਪਲਾਨ ਤਰੀਕੇ ਦੇ ਨਾਲ ਇਹ ਮਰਡਰ ਹੋਇਆ, ਕਿਉਂਕਿ ਦਿਨ ਦਿਹਾੜੇ 12 ਵਜੇ ਕਰੀਬ ਮਰਡਰ ਹੋਇਆ?
ਨਹੀਂ, ਇਹਦੀ ਪ੍ਰੋਪਰ ਪਲੈਨਿੰਗ ਸੀਗੀ, ਪ੍ਰੋਪਰ ਰੈਕੀ ਸੀਗੀ। ਇਹਨਾਂ ਨੂੰ ਪਤਾ ਸੀ ਸ਼ਡਿਊਲ ਇਸ ਬੰਦੇ ਦਾ। ਇਹ ਜਿਮ ਜਾਂਦਾ ਸੀਗਾ ਤੇ ਜਿਮ 'ਚ ਐਜ਼ ਟ੍ਰੇਨਰ ਕਾਫੀ ਜਿਮਸ ਦੇ ਵਿੱਚ ਕੰਮ ਕਰਦਾ ਸੀਗਾ ਤੇ ਇਹ ਕਰੀਬ ਉਸੇ ਦੁਪਹਿਰ ਦੇ ਟਾਈਮ ਤੇ ਹੀ ਘਰੇ ਵਾਪਸ ਆਪਣੇ ਪਿੰਡ ਜਾਂਦਾ ਸੀਗਾ। ਤੇ ਇਹ ਦੇਖਦੇ ਹੋਏ ਕਿ ਜਾਂ ਮੈਂ ਦੱਸਿਆ ਹੀ ਹੈ ਕਿ ਇਹ ਤਾਂ ਇੱਕ ਪਿੰਡ ਦਾ ਆਪਦਾ ਹੀ ਬੰਦਾ ਇਹ 'ਚ ਇਨਵੋਲਵਡ ਸੀਗਾ, ਤਾਂ ਇਹਨੂੰ ਪਤਾ ਸੀਗਾ ਇਹਦਾ ਸ਼ਡਿਊਲ ਕਿਵੇਂ ਹੁੰਦਾ ਤੇ ਪ੍ਰੋਪਰ ਰੈਕੀ ਹੋ ਕੇ ਇਹ ਚੀਜ਼ ਹੋਈ ਹੈ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਹੋਰ ਆਇਆ? ਲੌਜਿਸਟਿਕ ਚੀਜ਼ਾਂ ਕਿੰਨੇ ਮੁਹੱਈਆ ਕਰਾਈ, ਵੈਪਨਸ ਕਿੰਨੇ ਮੁਹੱਈਆ ਕਰਾਏ, ਇਹ ਸਾਰੀ ਚੀਜ਼ਾਂ?
ਤੇ ਇਹ ਜਿਵੇਂ ਤੁਸੀਂ ਦੇਖ ਸਕਦੇ ਹੋ ਜਸਟ ਹੁਣੇ ਹੋਇਆ ਹੀ ਹੈ, ਹਜੇ ਜਿੰਨੀ ਵੀ ਇਨਫੋਰਮੇਸ਼ਨ ਹੈ ਸਾਡੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਦੇ ਹਿਸਾਬ ਨਾਲ ਜਿਹੜੀ ਆਈ ਹੈ ਤੇ ਬਾਕੀ ਸਾਰੀ ਡਿਟੇਲਸ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸ਼ੇਅਰ।